ਕੱਟਣਾ ਹੈ ਮੇਰਾ ਨਾਮ ਸੁਭਾਚੰਦਰਾ ਜੀ ਮਜੀਠ ਮੰਡੀ ਵਈਆਂਲੇ ਬਿਜਾਰ ਤੇ ਕੱਟਣਾ ਹੈ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਕਿੰਨੀਆਂ ਬਿਲਡਿੰਗਾਂ ਡਿੱਗੀਆਂ ਉਹ ਜਾਨੀ ਨੁਕਸਾਨ ਨਹੀਂ ਜਾਨੀ ਨਹੀਂ ਰਾਤੀ 6:30 ਜਾਂ 12ਵੇਂ ਬਿਲਡਿੰਗਾਂ ਡਿੱਗੀਆਂ ਉਹਦੇ ਕਰਕੇ ਬਚਾਅ ਹੋ ਗਿਆ ਸਾਹਮਣੇ ਮੰਦਿਰ ਵੀ ਸੀ ਸਕੂਲ ਵੀ ਸੀ ਉਹਦੇ ਕਰਕੇ ਬਚਾਅ ਹੋ ਗਿਆ ਨਾਲ ਨੂੰ ਲੱਗਦਾ ਨਹੀਂ ਸਰਪ੍ਰੇਖ ਨੂੰ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਹਾਂ ਜੀ ਪਿੱਛੇ ਵੀ ਬਿਲਡਿੰਗਾਂ ਸਾਰੀਆਂ ਹੀ ਗਈਆਂ ਹੀ ਆਂ ਔਰ ਦੋਤਾਲ ਬਿਲਡਿੰਗਾਂ ਉਹਨਾਂ ਨੇ ਹੋਰ ਲੈ ਜਿੰਨੀ ਆ

ਉਤੇ ਰਾਇਆਇਸ਼ੇ ਨਹੀਂ ਸੀ ਜੇ ਦਿਨ ਨੂੰ ਡਿੱਗਦੀ ਤੇ ਹੋ ਸਕਦਾ ਕੋਈ ਕੈਜੂਐਲਟੀ ਹੋਦੀ ਪਰ ਬਚਾ ਹੋ ਗਿਆ ਅਜੇ ਵੀ ਬਿਲਡਿੰਗ ਡਿੱਗ ਰਹੀ ਆ ਇਹਦਾ ਕੋਈ ਨਾ ਕੋਈ ਹੱਲ ਕਰਨਾ ਚਾਹੀਦਾ ਹੈ ਮਾਲਕ ਮਕਾਨ ਨੂੰ ਚਾਹੀਦਾ ਜੋ ਵੀ ਕਰਨਾ ਹੈ ਜਾਂ ਗਾਰਪੂਲੇਸ਼ਨ ਨੂੰ ਇਹਦਾ ਕੋਈ ਮਸਲਾ ਹੱਲ ਕਰੋ ਪੂਰਾ ਬਾਜ਼ਾਰ ਬੰਦ ਪਿਆ ਹੈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਉਂ ਉਹ ਇਸ ਕਰਕੇ ਨਹੀਂ ਹੋਇਆ ਰਾਤ ਨੂੰ ਡਿੱਗੀ ਆ ਲੱਗਦਾ ਨਹੀਂ ਕਿ ਜਿਨੇ ਜੇ ਡਿੱਗਦੀ ਤੇ ਇੱਥੇ ਜਾਨੀ ਨੁਕਸਾਨ ਹੋਣਾ ਸੀ ਬਾਜ਼ਾਰ ਚੱਲਦਾ ਵਾ ਅਮੀ ਦਾ 15 ਬੰਦੇ ਮਾਰੀ ਜਾਣੇ ਸੀ ਬਿਆਦ ਚੱਲਦਾ ਵਾ ਕੋਈ ਸੁਣਸਾਨ ਥੋੜੀ ਹੈ ਉਹ ਕਿੰਨੀ ਹੈ ਤੇ ਬਿਲਡਿੰਗਾਂ ਇਸ ਇਲਾਕੇ ਦੇ ਵਿੱਚ ਸਸਤਾ ਹਲ ਦੇ ਵਿੱਚ ਜਿਹੜੀਆਂ ਇਹ ਟਿੱਕੇ ਲੱਗਦੇ ਆ ਉਹ ਉਹ ਪੈਸਾ ਕਾਰਪੋਰੇਸ਼ਨ ਨੂੰ ਉਹਦਾ ਹੱਲ ਕਰਨਾ ਕਰਨਾ ਚਾਹੀਦਾ ਉਹੀ ਨਾ ਕੁਝ ਕਰਨਾ ਹੈ ਬਗੈਰ ਮਤਲਬੋਂ ਕੋਈ ਬੰਦਾ ਮਰੇ ਉਹਦਾ ਕੀ ਫਾਇਦਾ ਵਾ ਕੋਈ ਫਾਇਦਾ ਥੋੜੀ ਹੈ ਆਦਮੀ ਦਾ ਬਚਾ ਹੋਣਾ ਚਾਹੀਦਾ ਹਮਨ ਹਮਨ ਬੀਂਗ ਜਨਮ ਮਿਲਿਆ ਵਾ ਤੇ ਕੁੱਤੇ ਦੀ ਮੌਜ ਰੂਹ ਮੰਨਣਾ ਦੇਖਿਆ ਜਾਵੇ ਤਾਂ ਇਹਨਾਂ ਦੇ ਸਭ ਤੋਂ ਵੱਡੀ ਹਾਲਕ ਮਕਾਨ ਦੀ ਜਿਹੜੀ ਇੰਗੈਲੀ ਹੈ ਦੇਖੋ ਜੀ ਇਹ ਇੰਗੈਲੀ ਦੋਨਾਂ ਦੀ ਹੈ ਪ੍ਰਸ਼ਾਸਨ ਦੀ ਵੀ ਹੈ ਮਕਾਨ ਮਾਲਕ ਦੀ ਹੈ ਦੋਨਾਂ ਨੂੰ ਮਿਲ ਕੇ ਚਾਹੇ ਉਹਨੂੰ ਚਾਹੀਦਾ ਰੈਨੋਵੇਸ਼ਨ ਕਰਾਏ ਅਦਰਵਾਈਜ਼ ਕਾਰਪੋਰੇਸ਼ਨ ਕੋਈ ਐਕਸ਼ਨ ਅੱਬੇ ਨਹੀਂ ਕਰਵਾਉਂਦਾ ਅਸੀਂ ਤੇ ਬਸ ਇੰਨੇ ਹੀ ਕਹਾਂਗੇ ਇਸ ਤੋਂ ਇਲਾਵਾ ਕੋਈ ਨਹੀਂ ਅਜੇ ਵੀ ਬਿਲਡਿੰਗ ਡਿੱਗੀ ਵੀ ਆ ਤੇ ਆ ਉਹ ਅੱਗੇ ਰਾਜੀ ਹੋਰ ਕੌਣ ਸੀ ਜਗ੍ਹਾ ਤੋਂ ਹਾਂ ਸਭ ਬਾਜ਼ਾਰ ਕਰਦਾ ਹੈ ਲੋਹਾਂ ਮੜੀ ਮਜੀਠ ਮੰਡੀ ਮੋੜ ਵਈਆਂ ਵਾਲਾ ਬਾਜ਼ਾਰ ਨੇਵੇ ਦੀ ਘਟਨਾ ਸਰ ਇਹ ਐਗਜ਼ਾਕੀ 11:30 ਵਜੇ ਦੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਅਗਰ ਬਿਨੇ ਹੁੰਦਾ ਤੇ 20 ਬੰਦੇ ਮਰ ਜਾਂਦੇ ਤੇ ਕੀ ਸਮਝਦੇ ਕਾਰਪੋਰੇਸ਼ਨ ਨੂੰ ਇਹਦੇ ਤੇ ਧਿਆਨ ਦੇਣਾ ਚਾਹੀਦਾ ਜਰੂਰ ਜਰੂਰ ਕਾਰਪੋਰੇਸ਼ਨ ਬੋਮੀ ਦੀ ਕੋਈ ਬਿਜਲੀ ਟੱਣ ਵਾਲੀ ਹੈ ਉਹ ਡਿਗਨ ਉਹ ਵੀ ਕਾਰਪੋਰੇਸ਼ਨ ਵਾਲੇ ਆਇ ਨਹੀਂ ਅੱਜ ਤੇ ਹੋਰ ਕਿੰਨੀਆਂ ਕੋ ਬਿਲਡਿੰਗ ਹੈ ਹੋਈ ਜੇ ਪਸਤਾ ਹੱਲੇ ਦੇ ਵਿੱਚ ਜਿਹੜੀਆਂ ਤੇ ਸਾਹਮਣੇ ਹੀ ਉਹਦੇ ਬਿਲਡਿੰਗ ਇੱਕ ਸਾਹਮਣੇ ਵੀ ਉਹਨਾਂ ਦੇ ਇਹ ਢਾਣੀ ਚਾਹੀਦੀ ਹੈਗੀ ਉਹ ਵੀ ਢਾਣੀ ਚਾਹੀਦੀ ਛੱਜੇ ਦੇ ਉੱਪਰ ਲੰਬੀ ਹੋਏ ਸਾਰੇ ਕੋਈ ਚਾਲੀ ਨੁਕਸਾਨ ਨਾ ਹੋ ਹਾਂਜੀ ਹਾਂਜੀ